ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਅੱਜ ਆਪਣੀ ਬੱਕਰੀ ਸੂ ਰਹੀ ਹੈ ਇੱਕ, ਤੇ ਇੱਕ ਬੱਚਾ ਦੇਤਾ ਉਹਨੇ। ਕੀ ਕਰਨਾ ਤੁਸੀਂ, ਕੀ ਖਿਆਲ ਰੱਖਣਾ, ਮੈਂ ਤੁਹਾਨੂੰ ਦੱਸਣਾ, ਸਾਰੀ ਡਿਟੇਲ ਸਮਝਾਉਂਗਾ। ਲਾਲ ਦਵਾਈ ਨਾਲ ਹੱਥ ਧੋਣੇ ਆ ਪਹਿਲਾਂ ਤੁਸੀਂ। ਜਦੋਂ ਵੀ ਬੱਕਰੀ ਜਾਂ ਬੱਚੇ ਨੂੰ ਟੱਚ ਕਰਨਾ ਹੈ, ਲਾਲ ਦਵਾਈ ਨਾਲ ਹੱਥ ਧੋਣੇ ਆ। ਇਹ ਬਣਾ ਕੇ ਤੁਸੀਂ ਰੱਖਣੀ ਹੈ ਕੋਲ ਆਪਣੇ। ਤੇ ਜਦੋਂ ਬੱਚਾ, ਜੇ ਦੂਜਾ ਬੱਚਾ ਜੇ ਆਇਆ ਤਾਂ ਆਪਾਂ ਤੁਹਾਨੂੰ ਉਹ ਦਿਖਾਵਾਂਗੇ ਵੀ ਕਿਵੇਂ ਆਊਗਾ। ਤੇ ਹਾਲ ਦੀ ਘੜੀ ਜਿਹੜਾ ਬੱਚਾ ਆਇਆ ਹੈਗਾ, ਆ ਦੇਖੋ, ਕੱਪੜਾ ਦੇਖੋ, ਇਹਦਾ ਮੂੰਹ ਚੰਗੀ ਤਰ੍ਹਾਂ ਸਾਫ਼ ਕਰਨਾ ਅੰਦਰੋਂ ਉਂਗਲ ਪਾ ਕੇ ਲਾਲ ਦਵਾਈ ਹੱਥ ਧੋ ਕੇ, ਤਾਂ ਕਿ ਕੋਈ ਜਾਲਾ ਨਾ ਹੋਵੇ। ਕੰਨ ਦੇ ਵਿੱਚ ਫੂਕ ਮਾਰਨੀ ਹੈ, ਐਂ ਕੰਨ ਖੋਲ ਕੇ ਉਹ 'ਚ ਫੂਕ ਮਾਰ ਦੇਣੀ, ਇੱਧਰ ਵੀ ਫੂਕ ਮਾਰਨੀ ਹੈ। ਦੇਖਿਆ, ਐਂ ਫੂਕ ਮਾਰਦੇ ਵੀ ਕੰਨ ਖੁੱਲ੍ਹ ਜੇ, ਕੰਨ ਕੋਈ ਚੀਜ਼ ਨਾ ਫਸੀ ਰਹਿ ਜੇ। ਹੁਣ ਇਹਦੇ ਕੰਨ ਬਾਈ ਜੀ, ਜਿਹੜਾ ਸਭ ਤੋਂ ਲੋਕੀ ਗਲਤੀ ਕਰਦੇ ਨੇ, ਅੰਦਰਲੇ ਪਾਸੋਂ ਸਾਫ਼ ਕਰਨੇ ਬਹੁਤ ਜ਼ਰੂਰੀ ਨੇ। ਆ ਅੰਦਰਲੇ ਪਾਸੋਂ ਐਵੇਂ ਆ ਦੇਖੋ, ਅੰਦਰੋਂ ਅੰਦਰੋਂ ਕੰਨ ਨਹੀਂ, ਕਈ ਵਾਰੀ ਕੰਨ ਜੇ ਆਪਾਂ ਨਾ ਸਾਫ਼ ਕਰਾਂਗੇ ਇਹ ਐਂ ਜੁੜ ਜਾਂਦਾ, ਉਹ ਸਾਰੀ ਉਮਰ ਦੀ ਪ੍ਰੋਬਲਮ ਹੈ। ਠੀਕ ਹੈ ਜੀ, ਇਹ ਜ਼ਰੂਰੀ ਹੈਗਾ। ਇਹਨੂੰ ਦੂਜਾ ਬੱਚਾ ਦੇਖੋ, ਮੈਨੂੰ ਲੱਗ ਰਿਹਾ ਸ਼ਾਇਦ ਆ ਜਾਵੇ, ਉਹ ਜਿਹੜੀ ਬਾਹਰ ਆ ਰਿਹਾ, ਇਹ ਹੁਣ ਬੈਠੂਗੀ ਤਾਂ ਫਿਰ ਤੁਹਾਨੂੰ ਦਿਖਾਵਾਂਗੇ ਜੇ ਬੈਠਾ ਬੱਚੇ ਨੂੰ ਕੀ ਤੁਸੀਂ ਕਰਨਾ, ਉਹਦੀ ਹੈਲਪ ਕਰਨੀ ਹੈ ਆਪਾਂ ਨੇ। ਤੇ ਜਦੋਂ ਵੀ ਤੁਹਾਨੂੰ ਮੌਕਾ ਮਿਲ ਜੇ, ਸਾਫ਼ ਸਫਾਈ ਹੋ ਜਾਵੇ, ਬੱਕਰੀ ਦਾ ਨਾੜੂਆ, ਛੋਟੇ ਬੱਚੇ ਦਾ ਜਿਹੜਾ ਨਾੜੂਆ ਹੁੰਦਾ ਉਹ ਮੈਂ ਤੁਹਾਨੂੰ ਬੰਨ੍ਹ ਕੇ ਦੱਸਦਾ, ਉਹ ਬੰਨ੍ਹ ਕੇ ਕੱਟ ਦੇਣਾ ਵਾਧੂ ਦਾ, ਤਾਂ ਕਿ ਪੈਰ ਥੱਲੇ ਨਾ ਆ ਜੇ ਗਾਂ ਦੇ, ਆਪਣੇ ਬੱਕਰੀ ਦੇ ਪੈਰ ਥੱਲੇ ਨਾ ਆ ਜੇ, ਕੋਈ ਹੋਰ ਇਨਫੈਕਸ਼ਨ ਨਾ ਹੋ ਜੇ। ਇਸ ਲਈ ਆਪਾਂ ਨੇ ਨਾੜੂਏ ਨੂੰ ਬੰਨ੍ਹ ਕੇ ਤੇ ਕੱਟ ਦੇਣਾ ਆਪਾਂ ਨੇ। ਲਿਆਓ ਜੀ ਧਾਗਾ। ਇਹਨੂੰ ਕੋਈ ਤਕਲੀਫ ਨਹੀਂ ਹੁੰਦੀ ਹੈਗੀ, ਜਿੰਨੀ ਛੇਤੀ ਕੱਟ ਦੋਗੇ ਉਨਾ ਸੌਖਾ ਰਹੂਗਾ। ਸੂਤੀ ਧਾਗਾ ਤੁਸੀਂ ਲੈ ਲੈਣਾ ਤੇ ਉਹਨੂੰ ਨਾੜੂਆ ਬੰਨ੍ਹ ਕੇ ਇੰਚ ਕੁ ਥੱਲੇ ਛੱਡ ਕੇ ਉੱਤੋਂ ਢਿੱਡ ਕੋਲੋਂ ਆਈ ਬੱਚੇ ਦੇ ਸਾਲਟ ਆ ਮੇਰਾ ਬੱਚਾ, ਇਹਨੂੰ ਫੜ। ਆਹ ਜਿਹੜਾ ਨਾੜੂਆ ਹੁੰਦਾ ਹੈ, ਇਹਨੂੰ ਇੱਥੇ ਬੰਨ੍ਹ ਕੇ ਚੰਗੀ ਤਰ੍ਹਾਂ ਘੁੱਟ ਕੇ ਗੱਠ ਬੰਨ੍ਹ ਦਿਓ ਇਹਦੀ। ਇੰਨਾ ਕੁ ਛੱਡ ਕੇ ਇੰਚ ਕੁ ਹੋ ਗਿਆ, ਇੱਥੇ ਘੁੱਟ ਕੇ ਗੱਠ ਬੰਨ੍ਹ ਦੇਣੀ ਆਪਾਂ ਨੇ, ਜਿੰਨੀ ਵੀ ਕੋਈ ਕੱਸ ਕੇ ਤੁਸੀਂ ਬੰਨ੍ਹ ਸਕਦੇ ਹੋ। ਘੁੱਟ ਦੋ, ਪੂਰਾ ਘੁੱਟ ਦੋ, ਕੋਈ ਤਕਲੀਫ ਨਹੀਂ ਹੁੰਦੀ, ਕੁਛ ਨਹੀਂ ਹੁੰਦਾ ਇਹਨੂੰ। ਤੇ ਦੋ ਗੱਠਾਂ ਮਾਰਤੀਆਂ ਆਪਾਂ ਨੇ। ਜਿਹੜਾ ਹੁਣ ਵਾਧੂ ਧਾਗਾ ਹੈਗਾ, ਇਹਨੂੰ ਕੈਂਚੀ ਨੂੰ ਵੀ ਤੁਸੀਂ ਬਿਲਕੁਲ ਲਾਲ ਦਵਾਈ ਨਾਲ ਧੋ ਕੇ ਰੱਖੀ ਅਸੀਂ, ਉਵੇਂ ਹੀ ਰੱਖਣੀ ਹੈ। ਆਹ ਧਾਗਾ ਵੀ ਵਾਧੂ ਦਾ ਕੱਟ ਦੇਣਾ। ਆ ਲਓ, ਤੇ ਆਹ ਜਿਹੜਾ ਵਾਧੂ ਨਾੜੂਆ ਹੈ ਇਹ ਵੀ ਆਪਾਂ ਨੇ ਕੱਟ ਦੇਣਾ, ਕੁਛ ਨਹੀਂ ਹੁੰਦਾ ਇਹਨੂੰ।